ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਆਪਣਾ ਜਿਹੜਾ ਇਹ ਦੋ ਸਲਾਈਆਂ ਦਾ ਡਿਜ਼ਾਈਨ ਹੈ, ਜਿਹੜਾ ਵਿੱਚ ਚਾਰ ਚਾਰ ਸਲਾਈਆਂ ਇਹ ਮੈਂ ਗੈਪ ਲਈ ਰੱਖੀਆਂ ਤੇ ਦੋ ਸਲਾਈਆਂ ਆਪਣੇ ਇੱਕ ਸਿੱਧੇ ਪਾਸੇ ਤੋਂ ਤੇ ਇੱਕ ਉਲਟੇ ਪਾਸੇ ਤੋਂ ਡਿਜ਼ਾਈਨ ਦੀਆਂ। ਕਲਰ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੇ ਚਾਹੋ ਇਹਦੇ ਵਿੱਚ ਲਗਾ ਸਕਦੇ ਆ। ਇੱਕ ਕਲਰ 'ਚ ਵੀ ਬਣਾ ਸਕਦੇ ਆ, ਦੋ ਕਲਰ 'ਚ ਵੀ ਬਣਾ ਸਕਦੇ ਆ, ਜ਼ਿਆਦਾ ਕਲਰ ਵੀ ਇਹਦਾ ਜਿਹੜਾ ਇਹਨੂੰ ਮਲਟੀ ਕਲਰ ਬਣਾ ਸਕਦੇ ਆ ਤੁਸੀਂ। ਕਈ ਵਾਰ ਆਪਣੇ ਕੋਲ ਛੋਟੇ ਛੋਟੇ ਜਿਹੜੇ ਗੋਲੇ ਬਚ ਜਾਂਦੇ ਆ, ਤਾਂ ਆਪਾਂ ਸਾਰੇ ਇਹਦੇ ਵਿੱਚ ਜਿਹੜੇ ਵਰਤ ਸਕਦੇ ਆ ਇਸ ਤਰ੍ਹਾਂ। ਬਸ ਆਪਾਂ ਇਸ ਤਰ੍ਹਾਂ ਧਿਆਨ ਰੱਖਣਾ ਵੀ ਜਿਹੜਾ ਕਲਰ ਜਿਹੜੇ ਆਪਣੇ ਇਹਨਾਂ ਦਾ ਕੰਬੀਨੇਸ਼ਨ ਹੈ ਜਿਹੜਾ, ਉਹ ਧਿਆਨ ਨਾਲ ਜਿਹੜਾ ਆਪਾਂ ਵੀ ਕਲਰਾਂ ਦਾ ਜਿਹੜਾ ਮੇਲ ਜੋਲ ਕਰਨਾ, ਉਹ ਆਪਣੇ ਰੰਗ ਆ ਜਿਹੜੇ ਫੱਬਦੇ ਹੋਣ। ਜਿਵੇਂ ਇੱਥੇ ਗ੍ਰੀਨ ਨਾਲ ਰੈੱਡ ਲੱਗਿਆ ਹੋਇਆ ਤੇ ਅੱਗੇ ਇਸ ਤਰ੍ਹਾਂ ਜਿਹੜਾ ਆਪਾਂ ਨੂੰ ਕਲਰ ਲੱਗੂਗਾ ਵੀ ਇਹਦੇ ਨਾਲ ਸੋਹਣਾ ਲੱਗੂਗਾ ਤੇ ਉਹ ਕਲਰ ਆਪਾਂ ਲਗਾ ਲੈਣਾ। ਤੇ ਜਿੰਨੇ ਚਾਹੋ ਤੁਸੀਂ ਇਹਦੇ ਵਿੱਚ ਕਲਰ ਜਿਹੜੇ ਲਗਾ ਸਕਦੇ ਆ। ਈਵਨ ਨੰਬਰ ਵਿੱਚ ਕੁੰਡੇ ਲੈਣੇ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਤਾਂ ਇਸ ਤਰ੍ਹਾਂ ਆਪਾਂ ਚਾਰ ਸਲਾਈਆਂ ਗੈਪ ਦੀਆਂ, ਦੋ ਸਲਾਈਆਂ ਡਿਜ਼ਾਈਨ ਦੀਆਂ ਰਿਪੀਟ ਕਰਦੇ ਜਾਣਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਬੱਚਿਆਂ ਦੇ ਕੋਟੀਆਂ, ਸਵੈਟਰ, ਆਪਣੀ ਜੈਕਟ, ਸਵੈਟਰ ਤੇ ਕਿਸੇ ਵੀ ਪ੍ਰੋਜੈਕਟ ਤੇ ਬਲਾਊਜ਼, ਸਕੀਵੀ, ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਤੇ ਚਲੋ ਫਿਰ ਜਿਹੜਾ ਇਹਨੂੰ ਸ਼ੁਰੂ ਕਰਦੇ ਹਾਂ ਆਪਾਂ ਬਣਾਉਣਾ। ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਸਿਲਾਈ, ਜਿਹੜਾ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ। ਇਹ ਬਾਰਡਰ ਆ ਜਿਹੜਾ ਮੈਂ ਇਸ ਤਰ੍ਹਾਂ ਬਣਾ ਕੇ, ਇਹ ਬਾਰਡਰ ਦੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕੀਤੀ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਅੱਗੇ ਜਿਹੜਾ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਡਿਜ਼ਾਈਨ ਸ਼ੁਰੂ ਕੀਤਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ, ਇੱਕ ਕੁੰਡਾ ਆਪਾਂ ਕੰਨੀ ਵਾਲਾ ਉਤਾਰੋ ਚਾਹੇ ਬੁਣੋ, ਆਪਣੀ ਮਰਜ਼ੀ ਇਸ ਤਰ੍ਹਾਂ। ਬਾਕੀ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਸੇ ਤਰ੍ਹਾਂ ਮੈਂ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਦੀ ਹਾਂ। ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਦੂਸਰੀ ਸਿਲਾਈ ਉਲਟ ਪਾਸੇ ਤੋਂ ਆਪਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ।
ਇਹ ਚਾਰ ਸਲਾਈਆਂ ਆਪਾਂ ਗੈਪ ਲਈ ਬਣਾਵਾਂਗੇ। ਇੱਕ ਸਿਲਾਈ ਆਪਣੀ ਸਿੱਧੀ ਹੋ ਗਈ, ਹੁਣ ਆਪਣੀ ਉਲਟੀ ਸਿਲਾਈ, ਫਿਰ ਤੀਸਰੀ ਸਿਲਾਈ ਸਿੱਧੀ, ਫਿਰ ਚੌਥੀ ਸਿਲਾਈ ਉਲਟੀ। ਸਿੱਧੇ ਪਾਸੇ ਤੋਂ ਫਿਰ ਆਪਾਂ ਡਿਜ਼ਾਈਨ ਬਣਾਵਾਂਗੇ ਪੰਜਵੀਂ ਸਿਲਾਈ ਤੇ। ਚਾਰ ਸਲਾਈਆਂ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀਆਂ। ਚਾਰ ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਪੰਜਵੀਂ ਸਿਲਾਈ ਬਣਾਵਾਂਗੇ ਤੇ ਕਲਰ ਆ ਜਿਹੜਾ ਆਪਾਂ ਇੱਥੇ ਚੇਂਜ ਕਰਾਂਗੇ। ਜਿਹੜਾ ਆਪਾਂ ਕਲਰ ਲਗਾਉਣਾ ਹੋਊਗਾ, ਉਹ ਕਲਰ ਆਪਾਂ ਲਗਾ ਲੈਣਾ। ਇਸ ਤਰ੍ਹਾਂ ਕੰਨੀ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਕਲਰ ਲਗਾ ਲਾਂਗੇ ਆਪਣਾ ਦੂਸਰਾ ਤੇ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਦੋ ਕੁੰਡੇ ਛੱਡ ਕੇ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਾਂ ਜਿਹੜਾ ਆਪਣਾ ਇਹ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਥ੍ਰੈਡ ਪਿੱਛੇ ਰੱਖ ਕੇ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਕੁੰਡਾ ਜਿਹੜਾ ਆਪਾਂ ਜ਼ਿਆਦਾ ਲੂਜ ਨਹੀਂ ਰੱਖਣਾ। ਹੁਣ ਥ੍ਰੈਡ ਕਰਨਾ ਅੱਗੇ, ਫਿਰ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਬਣਾ ਦੇਣਾ ਇੱਕ ਕੁੰਡਾ। ਤਾਂ ਦੋ ਕੁੰਡਿਆਂ ਦੇ ਆਪਣੇ ਇੱਥੇ ਤਿੰਨ ਕੁੰਡੇ ਬਣ ਜਾਂਦੇ ਆ। ਫਿਰ ਉਸੇ ਤਰ੍ਹਾਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ, ਦੋ ਕੁੰਡੇ ਹੀ ਛੱਡ ਕੇ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਕਰਨਾ ਤੇ ਇੱਕ ਕੁੰਡਾ ਆਪਣਾ ਹੀ ਬਣ ਜਾਂਦਾ। ਫਿਰ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਉਣਾ, ਤਾਂ ਦੋ ਕੁੰਡਿਆਂ ਦੇ ਆਪਣੇ ਤਿੰਨ ਕੁੰਡੇ ਜਿਹੜੇ ਬਣ ਜਾਂਦੇ ਆ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ, ਥ੍ਰੈਡ ਕਰਨਾ ਅੱਗੇ, ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਥ੍ਰੈਡ ਕਰਨਾ ਅੱਗੇ ਤੇ ਫਿਰ ਦੋ ਕੁੰਡਿਆਂ ਦਾ ਆਪਾਂ ਇਹਨਾਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਆਪਾਂ, ਥ੍ਰੈਡ ਕਰਨਾ ਅੱਗੇ, ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਇਆ, ਥ੍ਰੈਡ ਕਰਨਾ ਅੱਗੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਥ੍ਰੈਡ ਕਰਨਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਬਣਾਤਾ ਇੱਕ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਇਆ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਦੋ ਕੁੰਡਿਆਂ ਦੇ ਆਪਣੇ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ ਆ, ਇੱਕ ਕੁੰਡਾ ਜਿਹੜਾ ਆਪਣੇ ਕੋਲ ਵੱਧਦਾ ਜਾਂਦਾ ਇੱਥੇ। ਤਾਂ ਆਪਾਂ ਛੇਵੀਂ ਸਿਲਾਈ 'ਚ ਜਿਹੜੇ ਆਪਣੇ ਕੁੰਡੇ ਆ ਸੈੱਟ ਕਰ ਲਵਾਂਗੇ, ਜਿਹੜਾ ਕੁੰਡਾ ਆਪਣੇ ਕੋਲ ਵੱਧਦਾ। ਛੇਵੀਂ ਸਿਲਾਈ 'ਚ ਸਾਰੇ ਕੁੰਡੇ ਆਪਣੇ ਕੋਲ ਸੈੱਟ ਹੋ ਜਾਣਗੇ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਤਾ ਪਿਛਲੀ ਸਾਈਡ ਤੋਂ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਤਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਲਾਸਟ ਤੇ ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਥ੍ਰੈਡ ਕੀਤਾ ਅੱਗੇ ਤੇ ਦੋ ਕੁੰਡਿਆਂ ਦਾ ਬਣਾਤਾ ਇੱਕ ਪਿਛਲੀ ਸਾਈਡ ਤੋਂ। ਹੁਣ ਲਾਸਟ ਵਾਲਾ ਕੁੰਡਾ ਜਿਹੜਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। ਪੰਜਵੀਂ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਛੇਵੀਂ ਸਿਲਾਈ ਉਲਟ ਪਾਸੇ ਤੋਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ, ਜਿਹੜਾ ਕੰਨੀ ਵਾਲਾ ਕੁੰਡਾ, ਤੇ ਅੱਗੇ ਆਪਣਾ ਜਿਹੜਾ ਡਿਜ਼ਾਈਨ ਚੱਲੂਗਾ। ਜਿਹੜੇ ਆਪਣੇ ਦੋ ਤੋਂ ਇਹ ਤਿੰਨ ਤਿੰਨ ਕੁੰਡੇ ਬਣੇ ਆ, ਆਪਾਂ ਇਹ ਫਿਰ ਦੋ ਕੁੰਡੇ ਬਣਾਉਣੇ ਆ। ਇੱਕ ਇੱਕ ਕੁੰਡਾ ਆਪਣਾ ਇੱਧਰ ਹੀ ਵੱਧ ਗਿਆ ਸੀ, ਹੁਣ ਆਪਾਂ ਕੁੰਡਾ ਇਹ ਸੈੱਟ ਕਰਨਾ। ਹੁਣ ਜਿਹੜੇ ਆਪਣੇ ਇਹ ਤਿੰਨ ਕੁੰਡੇ, ਜਿਹੜਾ ਵਿਚਾਲੜਾ ਕੁੰਡਾ, ਤਾਂ ਇਸ ਤਰ੍ਹਾਂ ਆਪਾਂ ਹੀ ਇਸ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਉਣਾ। ਥ੍ਰੈਡ ਪਹਿਲਾਂ ਆਪਾਂ ਪਿੱਛੇ ਕਰਨਾ ਇਸ ਤਰ੍ਹਾਂ, ਇਹ ਕੁੰਡਾ ਆਪਾਂ ਇੱਧਰ ਲੈ ਆਉਣਾ ਸਿਲਾਈ ਤੇ, ਠੀਕ ਹੈ। ਫਿਰ ਥ੍ਰੈਡ ਅੱਗੇ ਕਰਨਾ ਆਪਾਂ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਇਸ ਤਰ੍ਹਾਂ। ਅੱਗੇ ਫੇਰ ਉਸੇ ਤਰ੍ਹਾਂ ਵਿਚਾਲੜਾ ਕੁੰਡਾ ਆਪਾਂ ਥ੍ਰੈਡ ਕਰਾਂਗੇ ਪਿੱਛੇ, ਵਿਚਾਲੜਾ ਕੁੰਡਾ ਆਪਾਂ ਲੈ ਆਵਾਂਗੇ ਇੱਧਰ ਸਿਲਾਈ ਤੇ, ਫੇਰ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਫੇਰ ਥ੍ਰੈਡ ਕਰਾਂਗੇ ਪਿੱਛੇ, ਜਿਹੜਾ ਵਿਚਾਲੜਾ ਕੁੰਡਾ ਆਪਾਂ ਇੱਧਰ ਲੈ ਆਵਾਂਗੇ, ਫਿਰ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ ਉਲਟਾ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਪਿੱਛੇ, ਵਿਚਾਲੜਾ ਕੁੰਡਾ ਜਿਹੜਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਵਾਂਗੇ, ਥ੍ਰੈਡ ਕਰਾਂਗੇ ਅੱਗੇ ਤੇ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਉਲਟਾ ਕੁੰਡਾ। ਤਾਂ ਦੋ ਦੇ ਦੋ ਕੁੰਡੇ ਆਪਣੇ ਬਣਦੇ ਜਾਂਦੇ, ਜਿਹੜਾ ਇੱਕ ਕੁੰਡਾ ਆਪਣਾ ਵਧਿਆ ਸੀ ਉਹ ਇੱਥੇ ਆਪਣਾ ਘਟਦਾ ਜਾਂਦਾ। ਫਿਰ ਥ੍ਰੈਡ ਕਰਾਂਗੇ ਪਿੱਛੇ, ਵਿਚਾਲੜਾ ਕੁੰਡਾ ਆਪਾਂ ਇਸ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਵਾਂਗੇ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ ਉਲਟਾ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਵਿਚਾਲੜਾ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਵਾਂਗੇ, ਥ੍ਰੈਡ ਕਰਾਂਗੇ ਅੱਗੇ ਤੇ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ। ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਪਿੱਛੇ, ਵਿਚਾਲੜਾ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਉਣਾ ਇਸ ਤਰ੍ਹਾਂ, ਥ੍ਰੈਡ ਕਰਨਾ ਹੈ ਅੱਗੇ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਉਲਟਾ ਕੁੰਡਾ। ਥ੍ਰੈਡ ਕੀਤਾ ਪਿੱਛੇ, ਫਿਰ ਉਸੇ ਤਰ੍ਹਾਂ ਵਿਚਾਲੜਾ ਕੁੰਡਾ ਆਪਾਂ ਇੱਧਰ ਲੈ ਆਉਣਾ ਸਿਲਾਈ ਤੇ ਇਹ ਕੁੰਡੇ ਦੇ ਉੱਪਰ ਦੀ, ਥ੍ਰੈਡ ਕੀਤਾ ਅੱਗੇ ਤੇ ਦੋ ਕੁੰਡਿਆਂ ਦਾ ਫਿਰ ਆਪਾਂ ਇੱਕ ਬਣਾ ਦੇਣਾ ਉਲਟਾ ਕੁੰਡਾ। ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਪਿੱਛੇ, ਵਿਚਾਲੜਾ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਵਾਂਗੇ, ਥ੍ਰੈਡ ਕੀਤਾ ਅੱਗੇ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ। ਫਿਰ ਉਸੇ ਤਰ੍ਹਾਂ ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਫਿਰ ਉਸੇ ਤਰ੍ਹਾਂ ਥ੍ਰੈਡ ਇੱਧਰ ਲਿਆਂਦਾ ਆਪਾਂ ਸਿਲਾਈ ਤੇ ਇਹ ਕੁੰਡੇ ਦੇ ਉੱਪਰ ਦੀ, ਫਿਰ ਥ੍ਰੈਡ ਕੀਤਾ ਅੱਗੇ ਤਾਂ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ। ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਪਿੱਛੇ, ਜਿਹੜਾ ਵਿਚਾਲੜਾ ਕੁੰਡਾ ਆਪਾਂ ਇਸ ਕੁੰਡੇ ਦੇ ਉੱਪਰ ਦੀ ਇੱਧਰ ਲੈ ਆਂਦਾ, ਫਿਰ ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ। ਬਸ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਵੀ ਥ੍ਰੈਡ ਆਪਾਂ ਇਸ ਤਰ੍ਹਾਂ ਅੱਗੇ ਪਿੱਛੇ ਕਰਨਾ ਨਹੀਂ ਭੁੱਲਣਾ। ਹੁਣ ਥ੍ਰੈਡ ਆਪਾਂ ਪਿੱਛੇ ਕਰ ਲੈਣਾ, ਵਿਚਾਲੜਾ ਕੁੰਡਾ ਜਿਹੜਾ ਇਸ ਕੁੰਡੇ ਦੇ ਉੱਪਰ ਦੀ ਇੱਧਰ ਲਿਆਉਣਾ ਸਿਲਾਈ ਤੇ, ਥ੍ਰੈਡ ਕਰਨਾ ਅੱਗੇ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਉਲਟਾ ਕੁੰਡਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਪਿੱਛੇ, ਜਿਹੜਾ ਵਿਚਾਲੜਾ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਵਾਂਗੇ, ਥ੍ਰੈਡ ਕਰਾਂਗੇ ਅੱਗੇ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ। ਲਾਸਟ ਤੇ ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਪਿੱਛੇ, ਵਿਚਾਲੜਾ ਕੁੰਡਾ ਆਪਾਂ ਇੱਧਰ ਲੈ ਆਉਣਾ ਸਿਲਾਈ ਤੇ, ਥ੍ਰੈਡ ਕਰਨਾ ਅੱਗੇ ਤੇ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ ਤੇ ਕੰਨੀ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ, ਉਲਟੀ ਸਿਲਾਈ ਹੈ ਆਪਣੀ। ਤਾਂ ਚਾਰ ਸਿਲਾਈਆਂ ਤਾਂ ਆਪਣੀਆਂ ਸਿੰਪਲ ਹੀ ਹੁੰਦੀਆਂ, ਸਿੱਧੀਆਂ ਉਲਟੀਆਂ। ਪੰਜਵੀਂ ਤੇ ਛੇਵੀਂ ਤੇ ਆਪਣਾ ਡਿਜ਼ਾਈਨ ਬਣਦਾ ਇਸ ਤਰ੍ਹਾਂ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਚਾਰ ਸਿਲਾਈਆਂ ਆਪਣੀਆਂ ਗੈਪ ਦੀਆਂ ਦੇ ਲੈਣੀਆਂ ਇਸ ਵਾਈਟ ਕਲਰ ਨਾਲ, ਫਿਰ ਪੰਜਵੀਂ ਤੇ ਛੇਵੀਂ ਤੇ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣੂਗਾ। ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਹਾਂ। ਲਓ ਜੀ, ਇੱਕ ਕਲਰ ਮੈਂ ਤੁਹਾਨੂੰ ਇੱਥੇ ਹੋਰ ਲਗਾ ਕੇ ਦਿਖਾ ਦਿੱਤਾ।
ਤੁਸੀਂ ਜਿੰਨੇ ਚਾਹੋ ਜਿਹੜੇ ਇਹਦੇ ਵਿੱਚ ਕਲਰ ਲਗਾ ਸਕਦੇ ਆ। ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਮਲਟੀ ਕਲਰ ਡਿਜ਼ਾਈਨ ਆਪਣਾ ਬਣਦਾ ਜਾਂਦਾ ਤੇ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਚਾਰ ਸਲਾਈਆਂ ਦੇ ਵਿੱਚ ਆਪਣੀਆਂ ਗੈਪ ਲਈ ਹੋ ਜਾਂਦੀਆਂ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ। ਚਾਰ ਸਲਾਈਆਂ ਵਿੱਚ ਗੈਪ ਦੀਆਂ ਦੇ ਕੇ ਤੁਸੀਂ ਦੋ ਸਲਾਈਆਂ ਜਿਹੜੀਆਂ ਆਪਣੀਆਂ ਡਿਜ਼ਾਈਨ ਦੀਆਂ ਬਣਾਉਂਦੇ ਜਾਣਾ। ਤੇ ਜਿਹੜੇ ਆਪਣੇ ਕਲਰ ਆ, ਤੁਸੀਂ ਇਸ ਨੂੰ ਇੱਕ ਕਲਰ 'ਚ ਵੀ ਬਣਾ ਸਕਦੇ ਆ, ਦੋ ਕਲਰ 'ਚ ਵੀ ਬਣਾ ਸਕਦੇ ਆ। ਜਿੰਨੇ ਚਾਹੋ ਇਹਦੇ ਵਿੱਚ ਜਿਹੜੇ ਕਲਰ ਆ ਤੁਸੀਂ ਲਗਾ ਸਕਦੇ ਆ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।